ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਅਕਸਰ ਇੱਕ ਗੱਲ ਕਿਹਾ ਕਰਦੇ ਸੀ ਕਿ ਭਾਈ ਇਹ ਕਲਯੁਗ ਦਾ ਸਮਾਂ, ਇਹਦੇ ਵਿੱਚ ਨਾਮ ਨੇ ਸਹਾਈ ਹੋਣਾ, ਜਿਹੜਾ ਕੋਈ ਨਾਮ ਜਪੂਗਾ ਉਹ ਤਰੂਗਾ, ਬਾਕੀ ਡੁੱਬ ਜਾਣਗੇ। ਤੇ sukhmanisahib ਦੀ ਮਹਿਮਾ ਦੱਸਦਿਆਂ ਮਹਾਂਪੁਰਖ ਜੀ ਅਕਸਰ ਹੀ ਕਹਿੰਦੇ ਹੁੰਦੇ ਸੀ ਕਿ ਭਾਈ ਇਹਦੇ ਨਾਲ ਚੌਵੀ ਹਜ਼ਾਰ ਸ਼ਵਾਸ ਬੰਦੇ ਦੇ ਸਫਲ ਹੋ ਜਾਂਦੇ ਆ, ਜਿਹੜਾ ਵੀ ਭਾਈ sukhmanisahib ਜੀ ਦਾ ਪਾਠ ਕਰਦਾ। ਇੱਕ ਸੱਚੀ ਘਟਨਾ ਸਾਂਝੀ ਕਰਦੇ ਮਹਾਂਪੁਰਖ ਜੀ ਦੱਸਦੇ ਹਨ ਕਿ sukhmanisahib ਜੀ ਦੇ ਪਾਠ ਦੇ ਨਾਲ ਕਿਸ ਤਰ੍ਹਾਂ ਇੱਕ ਬੰਦੇ ਦਾ ਮਨ ਬਦਲ ਸਕਦਾ ਹੈ। ਆਓ ਆਪਾਂ ਸਰਵਣ ਕਰਦੇ ਹਾਂ। ਇੱਕ ਵਰਜੀਨੀਆ ਦੇ ਪਰਿਵਾਰ ਦੀ ਇਹ ਗੱਲ ਆ, ਉਹਨਾਂ ਦੇ ਲੜਕੇ ਦਾ ਕਿਧਰੇ ਰਿਸ਼ਤਾ ਹੋ ਗਿਆ। ਹੁਣ ਕਲਯੁਗ ਦਾ ਸਮਾਂ, ਕਈਆਂ ਨੂੰ ਦੂਜਿਆਂ ਦੀ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ। ਲੜਕੇ ਦੇ ਪਿਤਾ ਦੇ ਕਿਸੇ ਨੇ ਕੰਨ ਭਰਤੇ, ਕਹਿੰਦੇ ਤੂੰ ਕਿਹਨੂੰ ਕੁੜਮ ਬਣਾ ਲਿਆ? ਜਿਨ੍ਹਾਂ ਨੂੰ ਤੂੰ ਕੁੜਮ ਬਣਾਇਆ ਤੈਨੂੰ ਪਤਾ ਉਹ ਤੇਰੀ ਬਰਾਬਰੀ ਦੇ ਹੀ ਨਹੀਂ। ਮਾਇਆ ਵੱਲੋਂ, ਅਹੁਦੇ ਵੱਲੋਂ ਕੱਲ੍ਹ ਨੂੰ ਤੇਰੇ ਰਿਸ਼ਤੇਦਾਰਾਂ ਅੱਗੇ ਕੀ ਇੱਜ਼ਤ ਰਹੂਗੀ? ਤੂੰ ਰਿਸ਼ਤਾ ਜੋੜਨਾ ਸੀ ਆਪਣੇ ਲੜਕੇ ਦਾ ਤੇ ਬਰਾਬਰ ਦਿਆਂ ਨਾਲ ਜੋੜਦਾ। ਮਹਾਂਪੁਰਖ ਜੀ ਕਹਿੰਦੇ ਜੇ ਇੱਥੇ ਕੋਈ ਗੁਰਮੁਖ ਹੁੰਦਾ ਤਾਂ ਉਹਦੇ ਤੇ ਇਹੋ ਜਿਹੀਆਂ ਗੱਲਾਂ ਦਾ ਅਸਰ ਨਹੀਂ ਹੋਣਾ ਸੀ, ਕਿਉਂਕਿ ਗੁਰਮੁਖ ਲਈ ਮਾਇਆ ਦਾਸੀ ਹੁੰਦੀ ਆ, ਉਹ ਇਹੋ ਜਿਹੀਆਂ ਗੱਲਾਂ ਤੋਂ ਉੱਤੇ ਉੱਠ ਜਾਂਦਾ। ਉਹ ਤਾਂ ਨਿਰੰਕਾਰ ਦੇ ਪਹਿਰੇ ਦੇ ਵਿੱਚ ਜਿਉਂਦਾ, ਰੱਬ ਲਈ ਜਿਉਂਦਾ। ਉਹਦੀਆਂ ਦੁਨਿਆਵੀ ਭੁੱਖਾਂ, ਦੁਨਿਆਵੀ ਖੁਆਇਸ਼ਾਂ ਸਭ ਖਤਮ ਹੋ ਜਾਂਦੀਆਂ ਨੇ। ਨਾਮ ਹੀ ਉਹਦਾ ਉਧਾਰ ਹੁੰਦਾ। ਇਸ ਕਰਕੇ ਉਹਨੂੰ ਦੁਨਿਆਵੀ ਭੁੱਖ ਨਹੀਂ ਹੁੰਦੀ, ਨਾ ਸੋਭਾ ਦੀ ਭੁੱਖ, ਨਾ ਵਾਹ ਵਾਹ ਦੀ ਭੁੱਖ, ਨਾ ਮਾਇਆ ਦੀ ਭੁੱਖ। ਤੇ ਉਹ ਜੋ ਲੜਕੇ ਦਾ ਪਿਓ ਸੀ ਉਹ ਸੰਸਾਰੀ ਬਿਰਤੀ ਦਾ ਸੀ। ਉਸ ਦੇ ਦਿਮਾਗ 'ਚ ਗੱਲ ਬੈਠ ਗਈ ਕਿ ਹਾਂ, ਲੋਕਾਂ ਦੀਆਂ ਗੱਲਾਂ ਪਿੱਛੇ ਲੱਗ ਕੇ ਉਹਨੇ ਕਹਿ ਦਿੱਤਾ ਕਿ ਇਹ ਰਿਸ਼ਤਾ ਆਪਾਂ ਰੱਖਣਾ ਨਹੀਂ, ਤੋੜ ਦੇਣਾ, ਕਿਉਂਕਿ ਉਹ ਕਹਿੰਦਾ ਲੜਕੀ ਵਾਲੇ ਆਪਣੇ ਬਰਾਬਰ ਦੇ ਨਹੀਂ ਹਨ। ਪਰ ਸਬੱਬ ਐਸਾ ਬਣਿਆ, ਲੜਕਾ ਚਾਹੁੰਦਾ ਸੀ ਕਿ ਰਿਸ਼ਤਾ ਉੱਥੇ ਹੀ ਹੋਵੇ ਤੇ ਲੜਕੇ ਦੀ ਮਾਂ ਵੀ ਚਾਹੁੰਦੀ ਸੀ, ਲੜਕੀ ਵਾਲੇ ਵੀ ਰਾਜੀ ਸੀ। ਪਰ ਲੜਕੇ ਦਾ ਪਿਤਾ ਜਿੱਦ ਕਰਕੇ ਬੈਠ ਗਿਆ ਕਿ ਮੈਂ ਆਪਣੇ ਮੁੰਡੇ ਦਾ ਰਿਸ਼ਤਾ ਇੱਥੇ ਨਹੀਂ ਕਰਨਾ।
ਕੁਦਰਤੀ ਹੋਣੀ ਰੱਬ ਦੀ, ਲੜਕੀ ਦੇ ਪਰਿਵਾਰ ਨੂੰ ਕਿਸੇ ਗੁਰਮੁਖ ਕਮਾਈ ਵਾਲੇ ਸੱਚੇ ਸੰਤ ਮਹਾਂਪੁਰਖਾਂ ਦਾ ਸੰਗ ਹੋ ਗਿਆ। ਜਦੋਂ ਉਹਨਾਂ ਨੂੰ ਲੜਕੀ ਦੇ ਪਰਿਵਾਰ ਵਾਲਿਆਂ ਨੇ ਸਾਰੀ ਗੱਲ ਸੁਣਾਈ ਕਿ ਇਸ ਤਰ੍ਹਾਂ ਰਿਸ਼ਤਾ ਵੀ ਪੱਕਾ ਹੋ ਗਿਆ, ਅਰਦਾਸ ਵੀ ਹੋ ਗਈ, ਸਾਰੇ ਰਾਜੀ ਆ, ਪਰ ਲੜਕੇ ਦਾ ਪਿਤਾ ਹੁਣ ਮਨਾ ਕਰ ਰਿਹਾ ਹੈ, ਉਹ ਰਿਸ਼ਤਾ ਤੋੜਨਾ ਚਾਹੁੰਦਾ ਹੈ। ਪਰਤੱਖ ਗੱਲ ਆ ਜੋ ਆਪ ਨਾਲ ਸਾਂਝੀ ਕਰ ਰਹੇ ਹਾਂ ਕਿ ਸੁਖਮਨੀ ਸਾਹਿਬ ਦੀ ਬਾਣੀ ਕਿਵੇਂ ਦੂਜਿਆਂ ਦਾ ਮਨ ਬਦਲ ਕੇ ਰੱਖ ਦਿੰਦੀ ਆ। ਸਾਰੀ ਗੱਲ ਪੂਰੀ ਸੁਣਿਓ, ਵਿਸ਼ਵਾਸ ਵੀ ਬਣੇਗਾ ਤੇ ਆਪ ਜੀ ਦੀ ਸ਼ਰਧਾ ਵੀ ਵਧੇਗੀ। ਬਾਣੀ ਤਾਂ ਅਸੁਰ ਬਿਰਤੀ ਨੂੰ ਦੇਵ ਬਿਰਤੀ ਬਣਾਉਂਦੀ ਹੈ। ਉਹ ਗੁਰਮੁਖ ਨੇ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਆਖਿਆ, ਹੁਣ ਤੁਸੀਂ ਇੱਕ ਕੰਮ ਕਰਨਾ, ਆਪਣੇ nitnem ਤੋਂ ਇਲਾਵਾ ਪੰਜ ਪਾਠ ਸੁਖਮਨੀ ਸਾਹਿਬ ਜੀ ਦੇ ਤੁਸੀਂ ਰੋਜ਼ ਕਰਨੇ ਆ। ਸੱਤ ਦਿਨਾਂ ਬਾਅਦ ਜਾਂ ਪੰਜ ਦਿਨ ਜਾਂ ਤੇਰਾਂ ਦਿਨਾਂ ਬਾਅਦ ਕੋਈ ਵੀ ਦਿਨ ਮਿੱਥ ਲਓ, ਕੜਾਹ ਪ੍ਰਸ਼ਾਦ ਤਿਆਰ ਕਰਕੇ ਗਲ ਵਿੱਚ ਪੱਲਾ ਪਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਖੜ੍ਹ ਕੇ ਅਰਦਾਸ ਕਰਨੀ ਆ। ਸਤਿਗੁਰੂ ਜੀ, ਫਲਾਣਾ ਸਿੰਘ ਜਿੱਦ ਤੇ ਅੜਿਆ ਆ ਕਿ ਮੈਂ ਇਹਨਾਂ ਬੱਚਿਆਂ ਦਾ ਰਿਸ਼ਤਾ ਜੋੜਨਾ, ਬਾਕੀ ਦੋਵੇਂ ਪਰਿਵਾਰ ਦੇ ਮੈਂਬਰ ਰਾਜੀ ਆ, ਤੁਸੀਂ ਕਿਰਪਾ ਕਰੋ ਕੋਈ ਵਿਧ ਬਣਾਓ, ਉਹਦਾ ਮਨ ਬਦਲ ਦਿਓ। ਇਹ ਵਿਧੀ ਆ ਜੋ ਗੁਰਮੁਖ ਜੀ ਨੇ ਕੁੜੀ ਵਾਲਿਆਂ ਨੂੰ ਦੱਸੀ। ਉਹ ਪਰਿਵਾਰ ਵਾਲਿਆਂ ਨੇ ਮਨ 'ਚ ਧਾਰਿਆ ਕਿ ਸੱਤ ਦਿਨ ਇੰਜ ਹਾਜ਼ਰੀ ਲਾਉਣੀ, ਪੰਜ ਪਾਠ ਰੋਜ਼ ਦੇ ਵੱਧ ਕਰਕੇ ਹਫ਼ਤੇ ਬਾਅਦ ਅਰਦਾਸ। ਹੁਣ ਧਿਆਨ ਦੇਣਾ, ਜਦੋਂ ਗੁਰੂ ਜੀ ਵਿਧ ਬਣਾਉਂਦੇ ਨੇ ਕਿਵੇਂ ਹਿਲਜੁਲ ਹੁੰਦੀ ਆ। ਉਹ ਪਰਿਵਾਰ ਨੇ ਨੇਮ ਨਾਲ ਪਾਠ ਤੇ ਅਰਦਾਸ ਕੀਤੀ। ਚੌਥਾ ਦਿਨ ਸੀ ਅਰਦਾਸ ਦਾ। ਲੜਕੇ ਦੇ ਪਿਤਾ ਨੂੰ ਦਿਲ 'ਚ ਕੋਈ ਤਕਲੀਫ ਹੋਈ, ਹਾਰਟ ਦੀ ਕੋਈ ਬਿਮਾਰੀ ਹੋ ਗਈ। ਉਸ ਨੂੰ ਹੋਸਪਿਟਲ ਦਾਖਲ ਕਰਵਾਇਆ ਗਿਆ। ਉੱਥੇ ਇਲਾਜ ਚੱਲ ਰਿਹਾ ਸੀ। ਉਹ ਆਪਣੀ ਪਤਨੀ ਤੇ ਪੁੱਤਰ ਨੂੰ ਕਹਿੰਦਾ ਕਿ ਡਾਕਟਰਾਂ ਨੂੰ ਪੁੱਛੋ ਮੈਨੂੰ ਛੁੱਟੀ ਕਦੋਂ ਮਿਲਣੀ ਆ। ਉਹਨਾਂ ਨੇ ਦੱਸਿਆ ਤਿੰਨ ਚਾਰ ਦਿਨ ਬਾਅਦ ਛੁੱਟੀ ਮਿਲੂਗੀ। ਉਹ ਮੰਜੇ ਤੇ ਲੰਮਾ ਪਿਆ, ਅੱਖਾਂ 'ਚ ਹੰਝੂ ਸੀ। ਉਹ ਕਹਿਣ ਲੱਗਾ, ਜਦੋਂ ਮੈਨੂੰ ਛੁੱਟੀ ਮਿਲੀ ਮੈਂ ਪਹਿਲਾਂ ਆਪਣੇ ਘਰ ਨਹੀਂ ਜਾਣਾ। ਫਿਰ ਪਤਨੀ ਤੇ ਪੁੱਤਰ ਨੇ ਪੁੱਛਿਆ, ਜੇ ਘਰ ਨਹੀਂ ਜਾਣਾ ਤਾਂ ਕਿੱਥੇ ਜਾਣਾ? ਉਹ ਕਹਿੰਦਾ, ਮੈਂ ਛੁੱਟੀ ਤੋਂ ਬਾਅਦ ਸਿੱਧਾ ਜਾਊਂਗਾ ਆਪਣੇ ਕੁੜਮਾਂ ਦੇ ਘਰੇ, ਜਿਹੜਾ ਮੈਂ ਉਹਨਾਂ ਦਾ ਦਿਲ ਦੁਖਾਇਆ, ਰਿਸ਼ਤਾ ਤੋੜਨ ਦੀ ਗੱਲ ਕੀਤੀ, ਉਹਦੀ ਮਾਫੀ ਮੰਗਣੀ ਹੈ। ਚਾਰ ਦਿਨ ਬਾਅਦ ਜਦੋਂ ਹਸਪਤਾਲ ਚੋਂ ਛੁੱਟੀ ਹੋਈ, ਉਹ ਘਰੇ ਨਹੀਂ ਗਿਆ, ਉਹ ਆਪਣੇ ਕੁੜਮਾਂ ਦੇ ਘਰੇ ਗਿਆ ਤੇ ਜਾ ਕੇ ਆਪਣੇ ਕੁੜਮ ਨੂੰ ਜੱਫੀ ਪਾ ਕੇ ਮਿਲਿਆ ਅਤੇ ਕਹਿਣ ਲੱਗਾ, ਤੁਸੀਂ ਤਾਂ ਮੇਰੀ ਬਾਂਹ ਹੋ, ਇਹ ਰਿਸ਼ਤਾ ਪੱਕਾ ਆ ਤੇ ਇਹਨਾਂ ਬੱਚਿਆਂ ਦੀ ਸ਼ਾਦੀ ਜ਼ਰੂਰ ਹੋਵੇਗੀ। ਜਦੋਂ ਫਿਰ ਇਹ ਮਹਾਂਪੁਰਖਾਂ ਨੂੰ ਆ ਕੇ ਸਾਰੀ ਗੱਲ ਦੱਸੀ ਕਿ sukhmanisahibji ਦੀ ਬਾਣੀ ਕਿਸੇ ਦੂਜੇ ਦੇ ਮਨ ਨੂੰ ਕਿਵੇਂ ਬਦਲਾਉਣ ਦੀ ਸਮਰੱਥਾ ਰੱਖਦੀ ਆ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਇਹ ਕੋਈ ਮਨ ਘੜਤ ਕਹਾਣੀ ਨਹੀਂ, ਇਹ ਸੰਗਤ ਨਾਲ ਹੋਈ ਸੱਚੀ ਘਟਨਾ। ਇਹ ਆ ਬਾਣੀ ਦਾ ਪ੍ਰਤਾਪ। ਜਿਨ੍ਹਾਂ ਜਿਨ੍ਹਾਂ ਨੇ ਵੀ sukhmanisahibji ਦੀ ਬਾਣੀ ਦਾ ਲੜ ਫੜਿਆ, ਜਿਨ੍ਹਾਂ ਜਿਨ੍ਹਾਂ ਨੇ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਬਚਨ ਕਮਾਏ, ਉਹਨਾਂ ਨੂੰ ਸੁੱਖ ਮਿਲਿਆ। ਗੁਰੂ ਜੀ ਦੇ ਬਚਨ ਮੰਨਣ 'ਚ ਹੀ ਅਸਲ ਸੁੱਖ ਆ। ਅਸੀਂ ਸੁੱਖ ਹੋਰਾਂ ਦੁਨਿਆਵੀ ਚੀਜ਼ਾਂ 'ਚ ਲੱਭਦੇ ਹਾਂ, ਅਸੀਂ ਮਾਇਆ 'ਚ ਸੁੱਖ ਲੱਭਦੇ ਹਾਂ, ਪਰ ਗੁਰੂ ਦੇ ਬਚਨ ਕਮਾਉਣੇ ਬਹੁਤ ਔਖੇ ਨੇ। ਗੁਰੂ ਦੇ ਬਚਨ ਕਮਾਉਣ 'ਚ ਜੋ ਸੁੱਖ ਆ, ਉਹ ਕਿਧਰੇ ਵੀ ਸਾਨੂੰ ਨਹੀਂ ਮਿਲ ਸਕਦਾ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਕਹਿੰਦੇ ਹੁੰਦੇ ਸੀ ਕਿ ਤੁਹਾਡੇ ਵਿੱਚੋਂ ਕਈਆਂ ਦੇ ਬੱਚੇ ਕਹਿਣੇ 'ਚ ਨਹੀਂ ਹੁੰਦੇ। ਕਈ ਵਾਰ ਕੋਈ ਗਲਤ ਸੰਗਤ ਮਿਲ ਜਾਂਦੀ ਆ, ਭਟਕ ਜਾਂਦੇ ਨੇ ਬੱਚੇ, ਮੱਤ ਕਿਧਰੇ ਦੀ ਕਿੱਧਰ ਚਲੀ ਜਾਂਦੀ ਆ। ਬਾਬਾ ਜੀ ਕਹਿੰਦੇ, ਜੇ ਐਸੀ ਗੱਲਬਾਤ ਹੋ ਜਾਵੇ ਘਬਰਾਉਣਾ ਨਹੀਂ, ਭਟਕਣਾ ਨਹੀਂ, ਗੁਰੂ ਜੀ ਨੂੰ ਛੱਡ ਕੇ ਕਿਤੇ ਜਾਣ ਦੀ ਲੋੜ ਨਹੀਂ, ਸੁਖਮਨੀ ਸਾਹਿਬ ਜੀ ਦਾ ਓਟ ਆਸਰਾ ਲੈ ਲਓ, ਗੁਰੂ ਮਹਾਰਾਜ ਦੀ ਕਿਰਪਾ ਹੋ ਜਾਵੇਗੀ, ਤੁਹਾਡੇ ਬੱਚੇ ਦੀ ਮੱਤ ਸਹੀ ਹੋ ਜਾਵੇਗੀ, ਉਹ ਸਹੀ ਰਸਤੇ ਤੇ ਆ ਜਾਣਗੇ। ਅਮਰੀਕਾ ਦੀ ਇੱਕ ਗੱਲ ਸਾਂਝੀ ਕਰੀਏ ਤਾਂ ਇੱਕ ਪਰਿਵਾਰ ਨੇ ਆਪਣੀ ਸੋਲਾਂ ਸਾਲ ਦੀ ਬੱਚੀ ਦੇ ਪਰਸ 'ਚ ਨਸ਼ੇ ਦੀਆਂ ਗੋਲੀਆਂ ਦੇਖੀਆਂ, ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਬਾਹਰਲਾ ਮੁਲਕ ਸਕੂਲ 'ਚ ਹਰ ਤਰ੍ਹਾਂ ਦੇ ਬੱਚੇ ਪੜ੍ਹਦੇ ਆ, ਕਿਸੇ ਗਲਤ ਬੱਚੇ ਦਾ ਸੰਗ ਹੋ ਗਿਆ ਹੋਣਾ। ਮਾੜੀ ਸੰਗਤ ਦਾ ਅਸਰ ਬੱਚਿਆਂ ਤੇ ਬਹੁਤ ਜਲਦੀ ਪੈਂਦਾ, ਚੰਗਾ ਪਵੇ ਭਾਵੇਂ ਨਾ ਪਵੇ। ਇੱਕ ਗੋਲੀ ਖਾਧੀ ਸੀ ਉਸ ਲੜਕੀ ਨੇ ਨਸ਼ੇ ਦੀ, ਉਸ ਨੂੰ ਨਸ਼ਾ ਲੱਗ ਗਿਆ, ਹੌਲੀ ਹੌਲੀ ਆਦਤ ਬਣ ਗਈ ਉਸ ਦੀ। ਕਿਸੇ ਗੁਰਸਿੱਖ ਪਿਆਰੇ ਨੇ ਬੱਚੀ ਦੇ ਮਾਪਿਆਂ ਨੂੰ ਸਲਾਹ ਦਿੱਤੀ ਕਿ ਦਿਮਾਗ ਤੇ ਗੱਲ ਲਾਉਣ ਦਾ ਕੋਈ ਫਾਇਦਾ ਨਹੀਂ, ਚਿੰਤਾ ਕਰਨ ਨਾਲ ਚਿੰਤਾ ਨਹੀਂ ਮਿਟੂਗੀ। ਤੁਸੀਂ ਆਪਣੇ nitnem ਤੋਂ ਬਿਨਾਂ ਸੁਖਮਨੀ ਸਾਹਿਬ ਜੀ ਦਾ ਪਾਠ ਕੋਲ ਜਲ ਰੱਖ ਕੇ ਰੋਜ਼ ਕਰੋ।
ਉਹ ਜਲ ਬੱਚੀ ਨੂੰ ਸ਼ਰਧਾ ਨਾਲ ਪਿਲਾ ਦਿਓ। ਉਹਨਾਂ ਨੇ ਆਪਣੀ ਕੁੜੀ ਨੂੰ ਉਸ ਗਲਤ ਸੰਗਤ ਤੋਂ ਬਚਾਉਣ ਲਈ ਇੱਕ ਮਹੀਨਾ ਛੁੱਟੀ ਵੀ ਕਰਵਾਈ ਸਕੂਲ ਤੋਂ, ਰੋਜ਼ ਨੇਮ ਵੀ ਬਣਾਇਆ, ਜਲ ਅੱਗੇ ਰੱਖ ਕੇ sukhmanisahibji ਦਾ ਪਾਠ ਕਰਨਾ ਤੇ ਬੱਚੀ ਨੂੰ ਉਹ ਜਲ ਪਿਲਾਉਣਾ, ਤੇ ਉਹ ਜਲ ਅੰਮ੍ਰਿਤ ਬਣ ਗਿਆ। ਤੇ ਬਾਣੀ ਦੀ ਸ਼ਕਤੀ ਨਾਲ ਉਹ ਕੁੜੀ ਮਹੀਨੇ ਬਾਅਦ ਕਹਿਣ ਲੱਗੀ, ਮੈਨੂੰ ਸਕੂਲ ਜਾਣ ਦਿਓ, ਮੈਂ ਹੁਣ ਨਸ਼ਾ ਨਹੀਂ ਕਰੂੰਗੀ। ਤੇ ਉਹ ਬੱਚੀ ਦੇ ਮਾਤਾ ਪਿਤਾ ਕਹਿਣ ਲੱਗੇ, ਹੁਣ ਜੇ ਤੂੰ ਪੜ੍ਹਨਾ, ਉਹ ਸਕੂਲ ਵਿੱਚ ਵਾਪਸ ਨਹੀਂ ਭੇਜਣਾ। ਇਸ ਤਰ੍ਹਾਂ ਉਹਨਾਂ ਨੇ ਫਿਰ ਉਹਦਾ ਸਕੂਲ ਵੀ ਬਦਲ ਦਿੱਤਾ। ਫਿਰ ਉਸ ਬੱਚੀ ਨੇ ਹੌਲੀ-ਹੌਲੀ ਨਸ਼ਾ ਛੱਡ ਦਿੱਤਾ ਤੇ ਨਾਲ ਗੁਰਮਤਿ ਦੀ ਧਾਰਨੀ ਵੀ ਹੋ ਗਈ। ਐਸੀਆਂ ਮਿਸਾਲਾਂ ਸਾਡੇ ਸਾਹਮਣੇ ਆਉਂਦੀਆਂ ਨੇ। ਗੁਰੂ ਮਹਾਰਾਜ ਜੀ ਕਿੰਨੀ ਵੱਡੀ ਦਾਤ ਸਾਡੀ ਝੋਲੀ ਵਿੱਚ ਪਾ ਗਏ ਨੇ। ਸਤਿਗੁਰ ਦੀ ਬਾਣੀ ਇਹ ਗੁਰੂ ਦੀ ਬਾਣੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜੇ ਆਪਾਂ ਵਿਧੀ ਨਾਲ ਇਹਨੂੰ ਵਰਤਾਂਗੇ, ਇਹ ਸਾਰੀਆਂ ਚਿੰਤਾ ਮਿਟਾ ਦੇਵੇਗੀ। ਇਸ ਤਰ੍ਹਾਂ ਕਿੰਨੀਆਂ ਸਾਰੀਆਂ ਘਟਨਾਵਾਂ ਸੰਗਤ ਮਹਾਂਪੁਰਖਾਂ ਦੇ ਪਾਸ ਆ ਕੇ ਸਾਂਝੀ ਕਰਦੀ ਸੀ। ਉਹਨਾਂ ਵਿੱਚੋਂ ਕੁਝ ਵਿਚਾਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ। ਜੇ ਆਪ ਜੀ ਦੇ ਪਰਿਵਾਰ ਵਿੱਚ ਵੀ ਇਸ ਤਰ੍ਹਾਂ ਦਾ ਕੋਈ ਬੱਚਾ ਹੈ ਜੋ ਵਿਗੜਿਆ ਹੋਇਆ ਹੈ, ਬੁਰੀ ਸੰਗਤ ਵਿੱਚ ਫਸਿਆ ਹੋਇਆ ਹੈ, ਤੁਸੀਂ ਇਹ ਵਿਧੀ ਕਰ ਸਕਦੇ ਹੋ, ਬਾਣੀ ਪੜ੍ਹ ਸਕਦੇ ਹੋ ਤੇ ਤੁਹਾਡੇ ਬੱਚਿਆਂ ਤੇ ਬਾਣੀ ਦਾ ਅਸਰ ਜ਼ਰੂਰ ਹੋਵੇਗਾ ਤੇ ਤੁਹਾਡਾ ਸਤਿਕਾਰ ਵੀ ਵਧੇਗਾ। ਇਹ ਸੀਗੀ ਜੀ ਅੱਜ ਦੀ ਵੀਡੀਓ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਬਚਨ ਅਸੀਂ ਤੁਹਾਡੇ ਨਾਲ ਸਾਂਝੇ ਕਰੇ ਨੇ। ਕਮੈਂਟ ਬਾਕਸ ਦੇ ਵਿੱਚ waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।